ਆ ਨਾ ਰਾਈਡ ਨਾ ਚੱਕਿਓ ਕਦੀ ਵੀ ਇਹਨਾਂ ਦੀ।
Ah, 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 ah. Why are you taking video of me?
ਥੱਲੇ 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 ਆ ਵਾ, ਇਹਨਾਂ ਦੀ ਰਾਈਡ ਨਾ ਚੱਕਿਓ ਕਦੀ।
What do you wanna do? Do not, do not take me a video.
ਥੱਲੇ ਹੋ ਜਾ, ਮੈਂ ਪਿਆਰ ਨਾਲ ਕਹੀ ਜਾਂਦਾ।
Give me my money, guy. Give me my money. Give me my money.
ਤੂੰ- ਤੂੰ- ਤੂੰ ਖੁੱਲੇ ਦੇ ਦੇ ਫਿਰ।
Give me my money.
ਐਵੇਂ ਬਕਵਾਸ।
Oh, take it.
ਪਿੱਛੇ ਪਿੱਛੇ ਹੋ, ਪਿੱਛੇ ਹੋ।
Give me my money. You are
ਵੀਰੇ, ਕੱਲ ਰਾਤ ਨਾ ਮੈਂ ਆਪਣਾ ਖਰੜ ਬੱਗੋ ਮਾਜਰਾ ਤੋਂ ਰਾਈਡ ਚੱਕੀ ਸੀ। ਰਾਈਡ ਚੱਕ ਕੇ ਦਰਪਨ ਸਿਟੀ ਜਾਣਾ ਸੀ। ਮਤਲਬ ਕਿ Nigro ਦੋ ਲੜਕੀਆਂ ਸੀਗੀਆਂ ਜੋ ਇੱਥੋਂ Nigeria ਤੋਂ ਆਈਆਂ, ਤੇ ਅਸੀਂ ਜਦੋਂ ਵੀ ਮੈਂ ਉੱਥੇ ਜਾ ਕੇ ਪਹੁੰਚਿਆ ਤੇ ਇੱਕ ਸੌ ਤਕਰੀਬਨ ਨੱਬੇ ਕੁ ਦੇ ਕੋਲੇ ਬਿੱਲ ਬਣਿਆ, ਤੇ ਮੈਨੂੰ ਸੌ ਰੁਪਇਆ ਦੇ ਕੇ ਕਹਿੰਦੀਆਂ ਵੀ ਨੱਬੇ ਰੁਪਏ ਵੀ I have no money ਹੋਰ। ਮੈਂ ਕਿਹਾ ਮੈਮ, ਨੱਬੇ ਰੁਪਏ ਟੂ ਮੱਚ, ਵੀ ਮੈਂ ਨੱਬੇ ਰੁਪਏ ਨਹੀਂ ਤੁਹਾਨੂੰ ਛੱਡ ਸਕਦਾ। ਤੇ ਮੈਨੂੰ ਸੌ ਰੁਪਏ ਦੇ ਕੇ ਕਹਿੰਦੀਆਂ ਦਸ ਰੁਪਏ ਮੇਰੇ ਵਾਪਸ ਕਰ। ਮੈਂ ਕਿਹਾ ਮੈਮ, ਤੁਸੀਂ ਮੇਰੇ ਤੋਂ ਆਨਲਾਈਨ ਲੈ ਲਓ, ਵੀ ਮੇਰੇ ਕੋਲ ਦਸ ਰੁਪਏ ਕੈਸ਼ ਹੈ ਨਹੀਂ ਗੇ। ਕਹਿੰਦੀ ਨਹੀਂ ਨਹੀਂ, ਮੈਨੂੰ ਕੈਸ਼ ਹੀ ਚਾਹੀਦੇ ਆ। ਮਤਲਬ ਕਿ ਮੇਰੇ ਨਾਲ ਬਹੁਤ ਕਿੰਨਾ ਟਾਈਮ ਗੱਡੀ 'ਚ ਬੈਠੀ, ਮੇਰੀ ਅੱਗੇ ਵੀ ਰਾਈਡ ਬੁੱਕ ਹੋ ਗਈ ਸੀ, ਮੈਂ Chandigarh ਜਾਣਾ ਸੀ। ਕਹਿੰਦੀ ਨਹੀਂ, ਹੁਣ ਦਸ ਰੁਪਏ ਦੇ। ਤੇ ਮਤਲਬ ਕਿ ਮੈਨੂੰ ਕਹਿੰਦੀ ਜਾਣ ਕੇ ਵੀ ਤੈਨੂੰ ਮੈਂ ਕੰਪਲੇਂਟ ਕਰਾਂਗੀ ਵੀ ਤੂੰ ਸਾਨੂੰ ਟੱਚ ਕਰਦਾ। ਮੈਂ ਜਾਣ ਕੇ ਵੀ Ubber ਤੇ ਅਸੀਂ ਕੰਪਲੇਂਟ, ਮੈਂ ਨਾਲ ਹੀ ਵੀਡੀਓ ਬਣਾਉਣ ਲੱਗਿਆ ਤੇ ਉਹ ਅਗਰੈਸਿਵ ਹੋ ਗਈਆਂ ਤੇ ਮੈਂ ਨਾ ਧੱਕਾ ਮੁੱਕੀ ਕੀਤੀ। ਮੈਂ ਗੱਡੀ 'ਚੋਂ ਬਾਹਰ ਆਇਆ, ਉਹ ਤੁਹਾਨੂੰ ਮੈਂ ਵੀਡੀਓ ਵੀ ਦੇਤੀ ਸਾਰਾ ਤੁਹਾਨੂੰ ਜੋ ਮੈਂ ਬਣਾਇਆ ਸੀ। ਤੇ ਮੇਰੇ ਗੱਡੀ 'ਚ ਆ ਕੇ ਉਹਨਾਂ ਨੇ ਮੈਨੂੰ ਧੱਕਾ ਮੁੱਕੀ ਮਾਰੀ। ਮੈਂ ਉਹਨਾਂ ਨੂੰ ਪਿੱਛੇ ਕਰਾਂ, ਦੂਰ ਹੋਵੇ ਮੇਰੇ ਤੋਂ ਦੂਰ ਹੋ। ਉਹ ਮੇਰੇ ਨਾਲ ਜਾਣ ਕੇ ਮੇਰੇ ਨਾਲ ਲੱਗਣ ਵੀ ਅਸੀਂ ਕੰਪਲੇਂਟ ਕਰਾਂਗੇ, ਤੂੰ ਸਾਨੂੰ ਟੱਚ ਕੀਤਾ। ਉਹਨਾਂ ਨੇ ਮੇਰਾ ਫੋਨ ਵੀ ਦੇਖੋ, ਸਾਰੇ ਨਵਾਂ ਫੋਨ, ਸਾਰੀ ਡਿਸਪਲੇ ਤੋੜਤੀ ਆ, ਦੇਖੋ ਜੀ ਫੋਨ ਦੀ।
ਮੈਂ ਕੈਮਰਾ ਨੂੰ
ਨਾ ਵੀਰੇ ਪੈਸੇ ਦਿੰਦੇ ਆ, ਠੀਕ ਆ, ਨਾ ਨਾ ਮੋੜਦੇ ਨਾ ਜਾਣ।
Don't take a phone.
ਹਾਂਜੀ,
ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਤੁਹਾਡੇ ਨਾਲ?
ਕੁਛ ਨਹੀਂ ਭਾਜੀ, ਬਸ ਮਤਲਬ ਕਿ ਫਿਰ ਭੱਜ ਗਈਆਂ। ਜਦੋਂ ਮੈਂ ਵੀਡੀਓ ਬਣਾਉਣ ਲੱਗਿਆ ਵੀ ਮੈਨੂੰ ਪਹਿਲਾਂ ਤਾਂ ਧੱਕਾ ਮੁੱਕੀ ਬਹੁਤ ਕੀਤੀ ਮੇਰੇ ਨਾਲ, ਵੀ ਪੈਸੇ ਵੀ ਨਹੀਂ ਦਿੱਤੇ ਫਿਰ। ਤੇ ਚਲੋ ਮੈਂ ਤੀਹ ਰੁਪਏ ਨੂੰ ਛੱਡੋ ਉਤਲੇ ਪੈਸਿਆਂ ਨੂੰ, ਫਿਰ ਗੱਲ ਇਹ ਹੋਈ ਆ ਵੀ ਮਤਲਬ ਕਿ ਸਾਨੂੰ ਸੇਫਟੀ ਰਾਤ ਨੂੰ ਬਿਲਕੁਲ ਵੀ ਹੈ ਨਹੀਂ ਗੀ। Ubber ਤੇ ਕੰਮ ਕਰਦੇ, ਤੁਹਾਨੂੰ ਪਤਾ ਹੀ ਹੈ, ਕੰਮ ਵੀ ਬਹੁਤ ਉਹਨਾਂ ਕੁ ਕੰਮ ਆ ਇੱਥੇ, ਤੇ ਰਾਤ ਨੂੰ ਜਦੋਂ ਰਾਈਡਾਂ ਪੈਂਦੀਆਂ ਨੀਗਰੋਆਂ ਦਾ ਇੰਨਾ ਬੁਰਾ ਹਾਲ ਹੈ ਪੁੱਛੋ ਨਾ। ਮੇਰੇ ਨਾਲ ਦੂਜਾ ਤੀਜਾ ਚਾਂਸ ਹੋ ਗਿਆ। ਉਸ ਦਿਨ ਮੈਂ ਲਾਂਡਰਾ ਰਾਈਡ ਛੱਡੀ, ਗੱਡੀ ਮਸਾਂ ਲੈ ਕੇ, ਇੰਨਾ ਪਾਣੀ ਗੱਡੀ 'ਚ। ਉਹਨਾਂ ਨੇ ਮੈਨੂੰ ਪੇ ਹੀ ਨਹੀਂ ਕੀਤੇ। ਉਹ ਕਹਿੰਦੇ ਅਸੀਂ ਪੇ ਹੀ ਨਹੀਂ ਕਰਨੇ ਜੇ ਤੁਸੀਂ ਮੈਨੂੰ ਸੌ ਮੀਟਰ ਅੱਗੇ ਨਹੀਂ ਛੱਡਦੇ। ਉੱਥੇ ਬਹੁਤ ਮਤਲਬ ਕਿ ਰਾਸਤਾ ਬਿਲਕੁਲ ਬੰਦ ਸੀ। ਵੀ ਇੰਨਾ ਬੁਰਾ ਹਾਲ ਆ ਵੀ ਇਦੋਂ ਚੰਗਾ ਤਾਂ ਇਹਨਾਂ ਦੀ ਰਾਈਡਾਂ ਲੈਣੀਆਂ ਬੰਦ ਹੀ ਕਰ ਦਿਓ ਵੀਰੇ। ਆਪਾਂ ਸਾਡੀ ਵੀ ਰਿਸਪੈਕਟ ਆ, ਪਰ ਇਹ ਹੈ ਨਹੀਂ, ਰਿਸਪੈਕਟ ਨਹੀਂ ਦਿੰਦੇ, ਬਹੁਤ ਗਲਤ ਬੋਲਦੇ ਆ, ਗਾਲਾਂ ਨਾਲ ਇੰਗਲਿਸ਼ ਗਾਲਾਂ ਕੱਢਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation Tv, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਕੱਲ ਦੇਰ ਰਾਤ ਇੱਕ ਕੈਬ ਡਰਾਈਵਰ ਨਾਲ Chandigarh ਦੇ ਵਿੱਚ, ਯਾਨੀ ਕਿ Chandigarh ਤੋਂ ਉਸ ਮੁੰਡੇ ਨੇ ਕੈਬ ਬੁੱਕ ਕੀਤੀ ਸੀਗੀ ਤੇ Chandigarh ਤੋਂ ਲੈ ਕੇ Mohali ਉਹ ਬੰਦਾ ਉਹ ਕੁੜੀਆਂ ਨੂੰ ਛੱਡਦਾ ਹੈ ਤੇ ਉਸ ਤੋਂ ਬਾਅਦ ਉਹਦੇ ਨਾਲ ਉਹ ਕੁੜੀਆਂ ਬਦਤਮੀਜ਼ੀ ਕਰਦੀਆਂ ਹੈ, ਉਹਨੂੰ ਕਹਿੰਦੀਆਂ ਅਸੀਂ ਤੈਨੂੰ ਪੈਸੇ ਪੇ ਨਹੀਂ ਕਰਾਂਗੇ। ਅਗਰ ਕੈਬ ਡਰਾਈਵਰਾਂ ਨਾਲ ਇੱਦਾਂ ਹੀ ਧੱਕਾ ਹੁੰਦਾ ਰਿਹਾ ਤੇ ਉਹ ਕਹਿੰਦੇ ਆ ਕਿ ਅਸੀਂ ਕਮਾਵਾਂਗੇ ਵੀ ਤੇ ਖਾਵਾਂਗੇ ਕੀ? ਠੀਕ ਹੈ, ਅਸੀਂ ਉਹ ਬੰਦ ਜਿਹੜਾ ਬੰਦਾ ਸਾਡੇ ਨਾਲ ਮੌਜੂਦ ਹੈ, ਕੈਬ ਡਰਾਈਵਰ ਜਿਹੜੇ ਇੱਥੇ ਕੈਬ ਚਲਾਉਂਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਕੀ ਹੈ ਬ੍ਰਦਰ ਦਾ?
ਵੀਰੇ, ਰੋਹਿਤ ਹੈ ਮੇਰਾ ਨਾਮ।
ਰੋਹਿਤ ਜੀ, ਕੀ ਹੋਇਆ ਤੁਹਾਡੇ ਨਾਲ ਕੱਲ? ਤੇ ਆਪਣੇ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕੱਲ ਤੁਹਾਡੇ ਨਾਲ ਹੋਇਆ ਕੀ ਸੀਗਾ ਅਸਲ ਮਾਇਨੇ 'ਚ।
ਵੀਰੇ, ਕੱਲ ਰਾਤ ਨਾ ਮੈਂ ਆਪਣਾ ਖਰੜ ਬੱਗੋ ਮਾਜਰਾ ਤੋਂ ਰਾਈਡ ਚੱਕੀ ਸੀ। ਰਾਈਡ ਚੱਕ ਕੇ ਦਰਪਨ ਸਿਟੀ ਜਾਣਾ ਸੀ। ਮਤਲਬ ਕਿ Nigro ਦੋ ਲੜਕੀਆਂ ਸੀਗੀਆਂ ਜੋ ਇੱਥੋਂ Nigeria ਤੋਂ ਆਈਆਂ, ਤੇ ਅਸੀਂ ਜਦੋਂ ਵੀ ਮੈਂ ਉੱਥੇ ਜਾ ਕੇ ਪਹੁੰਚਿਆ ਤੇ ਇੱਕ ਸੌ ਤਕਰੀਬਨ ਨੱਬੇ ਕੁ ਦੇ ਕੋਲੇ ਬਿੱਲ ਬਣਿਆ, ਤੇ ਮੈਨੂੰ ਸੌ ਰੁਪਇਆ ਦੇ ਕੇ ਕਹਿੰਦੀਆਂ ਵੀ ਨੱਬੇ ਰੁਪਏ ਵੀ I have no money ਹੋਰ। ਮੈਂ ਕਿਹਾ ਮੈਮ, ਨੱਬੇ ਰੁਪਏ ਟੂ ਮੱਚ, ਵੀ ਮੈਂ ਨੱਬੇ ਰੁਪਏ ਨਹੀਂ ਤੁਹਾਨੂੰ ਛੱਡ ਸਕਦਾ।
ਤੇ ਮੈਨੂੰ ਸੌ ਰੁਪਏ ਦੇ ਕੇ ਕਹਿੰਦੀਆਂ ਦਸ ਰੁਪਏ ਮੇਰੇ ਵਾਪਸ ਕਰ। ਮੈਂ ਕਿਹਾ ਮੈਮ, ਤੁਸੀਂ ਮੇਰੇ ਤੋਂ ਆਨਲਾਈਨ ਲੈ ਲਓ ਵੀ ਮੇਰੇ ਕੋਲ ਦਸ ਰੁਪਏ ਕੈਸ਼ ਹੈ ਨਹੀਂ ਗੇ। ਕਹਿੰਦੀ ਨਹੀਂ ਨਹੀਂ, ਮੈਨੂੰ ਕੈਸ਼ ਹੀ ਚਾਹੀਦੇ ਆ। ਮਤਲਬ ਕਿ ਮੇਰੇ ਨਾਲ ਬਹੁਤ ਕਿੰਨਾ ਟਾਈਮ ਗੱਡੀ 'ਚ ਬੈਠੀ, ਮੇਰੀ ਅੱਗੇ ਵੀ ਰਾਈਡ ਬੁੱਕ ਹੋ ਗਈ ਸੀ, ਮੈਂ Chandigarh ਜਾਣਾ ਸੀ। ਕਹਿੰਦੀ ਨਹੀਂ, ਹੁਣ ਦਸ ਰੁਪਏ ਦੇ। ਤੇ ਮਤਲਬ ਕਿ ਮੈਨੂੰ ਕਹਿੰਦੀ ਜਾਣ ਕੇ ਵੀ ਤੈਨੂੰ ਮੈਂ ਕੰਪਲੇਂਟ ਕਰਾਂਗੀ ਵੀ ਤੂੰ ਸਾਨੂੰ ਟੱਚ ਕਰਦਾ ਮੈਂ ਜਾਣ ਕੇ ਵੀ Ubber ਤੇ ਅਸੀਂ ਕੰਪਲੇਂਟ। ਮੈਂ ਨਾਲ ਹੀ ਵੀਡੀਓ ਬਣਾਉਣ ਲੱਗਿਆ ਤੇ ਉਹ ਅਗਰੈਸਿਵ ਹੋ ਗਈਆਂ ਤੇ ਮੈਂ ਧੱਕਾ ਮੁੱਕੀ ਕੀਤੀ। ਮੈਂ ਗੱਡੀ 'ਚੋਂ ਬਾਹਰ ਆਇਆ, ਉਹ ਤੁਹਾਨੂੰ ਮੈਂ ਵੀਡੀਓ ਵੀ ਦੇਤੀ ਸਾਰਾ ਤੁਹਾਨੂੰ ਜੋ ਮੈਂ ਬਣਾਇਆ ਸੀ। ਤੇ ਮੇਰੇ ਗੱਡੀ 'ਚ ਆ ਕੇ ਉਹਨਾਂ ਨੇ ਮੈਨੂੰ ਧੱਕਾ ਮੁੱਕੀ ਮਾਰੀ। ਮੈਂ ਉਹਨਾਂ ਨੂੰ ਪਿੱਛੇ ਕਰਾਂ, ਦੂਰ ਹੋਵੇ ਮੇਰੇ ਤੋਂ ਦੂਰ ਹੋ। ਉਹ ਮੇਰੇ ਨਾਲ ਜਾਣ ਕੇ ਮੇਰੇ ਨਾਲ ਲੱਗਣ ਵੀ ਅਸੀਂ ਕੰਪਲੇਂਟ ਕਰਾਂਗੇ ਤੂੰ ਸਾਨੂੰ ਟੱਚ ਕੀਤਾ। ਉਹਨਾਂ ਨੇ ਮੇਰਾ ਫੋਨ ਵੀ ਦੇਖੋ, ਸਾਰਾ ਨਵਾਂ ਫੋਨ, ਸਾਰੀ ਡਿਸਪਲੇ ਤੋੜਤੀ ਆ। ਦੇਖੋ ਜੀ ਫੋਨ
ਮੈਂ ਕੈਮਰਾ ਨੂੰ ਇੱਕ ਵਾਰੀ ਫੋਨ ਦਿਖਾਓ ਕਿ
ਆ ਦੇਖੋ, ਆ ਇੱਥੋਂ ਹੀ ਦੇਖੋ ਸਾਈਡ ਤੋਂ ਸਾਰਾ ਆ ਸਾਰਾ ਫੋਨ ਉਹਨੇ ਮੇਰੇ ਇੰਨਾ ਫੋਨ ਤੇ ਮਾਰਿਆ।
ਤੇ ਤੁਹਾਡਾ ਫੋਨ ਵੀ ਤੋੜ ਦਿੱਤਾ ਉਹਨਾਂ ਨੇ।
ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਤੁਸੀਂ ਉਹਨਾਂ ਦੀ ਵੀਡੀਓ ਬਣਾਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਤੁਹਾਡੇ ਨਾਲ?
ਹਾਂਜੀ, ਕੁਛ ਨਹੀਂ ਭਾਜੀ, ਬਸ ਮਤਲਬ ਕਿ ਫਿਰ ਭੱਜ ਗਈਆਂ। ਜਦੋਂ ਮੈਂ ਵੀਡੀਓ ਬਣਾਉਣ ਲੱਗਿਆ ਵੀ ਮੈਨੂੰ ਪਹਿਲਾਂ ਤਾਂ ਧੱਕਾ ਮੁੱਕੀ ਬਹੁਤ ਕੀਤੀ ਮੇਰੇ ਨਾਲ, ਵੀ ਪੈਸੇ ਵੀ ਨਹੀਂ ਦਿੱਤੇ ਫਿਰ। ਤੇ ਚਲੋ ਮੈਂ ਤੀਹ ਰੁਪਏ ਨੂੰ ਛੱਡੋ ਉਤਲੇ ਪੈਸਿਆਂ ਨੂੰ, ਫਿਰ ਗੱਲ ਇਹ ਹੋਈ ਆ ਵੀ ਮਤਲਬ ਕਿ ਸਾਨੂੰ ਸੇਫਟੀ ਰਾਤ ਨੂੰ ਬਿਲਕੁਲ ਵੀ ਹੈ ਨਹੀਂ ਗੀ। Ubber 'ਤੇ ਕੰਮ ਕਰਦੇ ਤੁਹਾਨੂੰ ਪਤਾ ਹੀ ਹੈ, ਕੰਮ ਵੀ ਬਹੁਤ ਉਹਨਾਂ ਕੁ ਕੰਮ ਇੱਥੇ, ਤੇ ਰਾਤ ਨੂੰ ਜਦੋਂ ਰਾਈਡਾਂ ਪੈਂਦੀਆਂ ਨੀਗਰੋਆਂ ਦਾ ਇੰਨਾ ਬੁਰਾ ਹਾਲ ਹੈ ਪੁੱਛੋ ਨਾ। ਮੇਰੇ ਨਾਲ ਦੂਜਾ ਤੀਜਾ ਚਾਂਸ ਹੋ ਗਿਆ। ਉਸ ਦਿਨ ਮੈਂ ਲਾਂਡਰਾ ਰਾਈਡ ਛੱਡੀ, ਗੱਡੀ ਮਸਾਂ ਲੈ ਗਿਆ, ਇੰਨਾ ਪਾਣੀ ਗੱਡੀ 'ਚ। ਉਹਨਾਂ ਨੇ ਮੈਨੂੰ ਪੇ ਹੀ ਨਹੀਂ ਕੀਤੇ। ਉਹ ਕਹਿੰਦੇ ਅਸੀਂ ਪੇ ਹੀ ਨਹੀਂ ਕਰਨੇ ਜੇ ਤੁਸੀਂ ਮੈਨੂੰ ਸੌ ਮੀਟਰ ਅੱਗੇ ਨਹੀਂ ਛੱਡਦੇ। ਉੱਥੇ ਬਹੁਤ ਮਤਲਬ ਕਿ ਰਾਸਤਾ ਬਿਲਕੁਲ ਬੰਦ ਸੀ। ਵੀ ਇੰਨਾ ਬੁਰਾ ਹਾਲ ਆ ਵੀ ਇਦੋਂ ਚੰਗਾ ਤਾਂ ਇਹਨਾਂ ਦੀ ਰਾਈਡਾਂ ਲੈਣੀਆਂ ਬੰਦ ਹੀ ਕਰ ਦਿਓ ਵੀਰੇ। ਆਪਾਂ ਸਾਡੀ ਵੀ ਰਿਸਪੈਕਟ ਆ, ਪਰ ਇਹ ਹੈ ਨਹੀਂ, ਰਿਸਪੈਕਟ ਨਹੀਂ ਦਿੰਦੇ, ਬਹੁਤ ਗਲਤ ਬੋਲਦੇ ਆ, ਗਾਲਾਂ ਨਾਲ ਇੰਗਲਿਸ਼ ਗਾਲਾਂ ਕੱਢਦੇ ਆ।
ਤੇ ਇਕੱਲਾ Nigro ਨਾਲ ਹੀ ਜਾਂ Nigerian ਨਾਲ ਹੀ ਹੈ ਕਿ ਕੋਈ ਪੰਜਾਬੀ ਵੀ ਆ ਚੀਜ਼ਾਂ ਨੂੰ ਕਰਦੇ ਆ?
ਨਹੀਂ ਭਾਜੀ, ਪੰਜਾਬੀ ਤਾਂ ਬਹੁਤ ਕਰਦੇ ਆ। ਸਾਕਾ ਉਦਣ ਰਾਈਡ ਬੁੱਕ ਹੋਈ ਸੀ ਆਪਣਾ ਛੱਬੀ ਸੈਕਟਰ ਤੇ, ਕੁੜੀ ਅੱਧਾ ਘੰਟਾ ਵੇਟ ਕਰਾਈ ਤੇ ਇੱਕ ਸੌ ਚੁਰਾਨਵੇਂ ਰੁਪਏ ਬਿੱਲ ਬਣਿਆ। ਤੇ ਬਾਅਦ 'ਚ ਮੈਨੂੰ ਕਹਿੰਦੀ ਤੂੰ ਜਾ। ਮੈਂ ਕਿਹਾ ਮੈਡਮ, ਅੱਧਾ ਘੰਟਾ ਵੇਟ ਕਰਾਈ, ਮੇਰਾ ਵਿੱਚ ਕੰਪਨੀ ਦਾ ਕਮਿਸ਼ਨ ਕੱਟ ਲੈਣਾ। ਕਹਿੰਦੀ ਚੱਲ ਮੈਂ ਕੱਲ੍ਹ ਨੂੰ ਪੇ ਕਰ ਦੂੰਗੀ। ਤੇ ਕੱਲ੍ਹ ਨੂੰ ਇੱਕ ਹਫ਼ਤਾ ਹੋ ਗਿਆ। ਉਹ ਵੀ ਮੈਂ ਤੁਹਾਨੂੰ ਸੁਣਾਈ ਸੀਗੀ ਉਹਦੀ ਰਿਕਾਰਡਿੰਗ। ਉਹ ਮੈਨੂੰ ਔਕਾਤ ਦਿਖਾਉਂਦੀ, ਤੁਹਾਡੀ ਔਕਾਤ ਕੀ ਕੈਬ ਡਰਾਈਵਰਾਂ ਦੀ, ਮੈਂ ਕਰ ਦੂੰ, ਮੈਂ ਇਉਂ ਕਰ ਦੂੰਗੀ, ਮੈਂ ਤੇਰੀ ਸ਼ਿਕਾਇਤ ਕਰ ਦੂੰਗੀ। ਫਿਰ ਉਹਨੇ ਸੌ ਰੁਪਿਆ ਪੇ ਕੀਤਾ, ਉਹ ਤੋਂ ਗਾਲਾਂ ਕੱਢ ਗਈ। ਤੇ ਮਤਲਬ ਕਿ ਮੈਂ ਤੁਹਾਨੂੰ ਸਾਰਾ ਕੁਝ ਦਿਖਾਇਆ, ਉਹ ਵੀ ਮੇਰੇ ਕੋਲ ਹੈਗਾ।
ਮੈਂ ਕਿਹਾ ਚੁਰਾਨਵੇਂ ਰੁਪਏ ਫੇਰ ਦਿੱਤੇ ਉਹਨੇ?
ਨਹੀਂ, ਉਹ ਨਹੀਂ ਦਿੱਤੇ ਚੁਰਾਨਵੇਂ ਰੁਪਏ, ਫਿਰ ਵੀ ਸੌ ਰੁਪਏ ਦਿੱਤਾ।
ਤੇ ਤੁਸੀਂ ਜਦੋਂ ਰਾਤ ਨੂੰ ਕੈਬ ਚਲਾਉਂਦੇ ਹੋ, ਤੁਸੀਂ ਕਲੱਬਾਂ ਤੋਂ ਵੀ ਪਿਕ ਕਰਦੇ ਹੋਵੋਗੇ ਲੋਕਾਂ ਨੂੰ?
ਹਾਂਜੀ ਹਾਂਜੀ ਭਾਜੀ, ਸਾਰਿਆਂ ਤੋਂ।
ਤੇ ਕਦੇ ਤੁਹਾਡੇ ਨਾਲ ਇਹ ਚੀਜ਼ ਨਹੀਂ ਹੋਈ ਕਿ ਪੀਣ ਤੋਂ ਬਾਅਦ ਕੋਈ ਕੁੜੀ ਮੁੰਡਾ ਗੱਡੀ ਦੇ ਵਿੱਚ ਕੋਈ ਹਰਕਤ ਕਰਨ ਜਾਂ ਕੁਛ ਪੀਣ ਤੋਂ ਬਾਅਦ ਕੋਈ ਹੱਥਾ ਪਾਈ ਜਾਂ ਕੁਛ ਆਹ ਚੀਜ਼ਾਂ?
ਭਾਜੀ ਬਹੁਤ ਵਾਰੀ ਹੋਇਆ ਇਦਾਂ ਦੀ। ਹੁਣ ਜੇ ਮੈਂ ਦੱਸਣ ਤੇ ਆ ਗਿਆ ਫਿਰ ਤਾਂ ਬਹੁਤ ਟਾਈਮ ਲੱਗ ਜਾਊਗਾ। ਘੱਟੋ ਘੱਟ ਮੈਨੂੰ ਡੇਢ ਸਾਲ ਹੋ ਗਿਆ, ਮੈਨੂੰ ਘੱਟੋ ਘੱਟ ਦਸ ਪੰਦਰਾਂ ਚਾਂਸ ਹੋ ਗਏ। ਇਹ ਹੁੰਦਾ ਹੀ ਰਹਿੰਦਾ ਹੀ, ਦਾਰੂ ਪੀ ਕੇ ਕਦੀ ਕੋਈ ਗੱਡੀ ਦੀ ਚਾਬੀ ਖੋਲ ਕੱਢ ਲੈਂਦਾ ਵਾ, ਜਾਂ ਕੋਈ ਮੁੰਡੇ ਆ ਕੇ ਖੜ ਜਾਂਦੇ, ਕੁੜੀਆਂ ਤਾਰ ਨਹੀਂ ਤਾਂ ਐਂ ਕਰਾਂਗੇ, ਇਉਂ ਕਰਾਂਗੇ। ਕਦੀ ਕੋਈ ਗੱਡੀ ਮੂਹਰੇ ਲਾ ਲੈਂਦਾ, ਕੋਈ ਥਾਰ ਲਾ ਲਈ ਮੂਹਰੇ ਵੀ ਦਾਰੂ ਪੀਤੀ ਹੁੰਦੀ ਵੀ ਕੱਢ ਕੇ ਦਿਖਾ ਗੱਡੀ। ਮਤਲਬ ਕਿ ਇੰਨੇ ਚਾਂਸ ਤਾਂ ਹੁੰਦੇ ਰਹਿੰਦੇ। ਤੂੰ ਚੰਗਾ ਤਾਂ ਸਾਡੇ ਮਤਲਬ ਕਿ Chandigarh 'ਚ ਗਰੁੱਪ ਬਣਨਾ ਚਾਹੀਦਾ ਸਾਰਿਆਂ ਕੈਬ ਵੀਰਾਂ ਦਾ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਮੈਸੇਜ ਕਰੋ, ਬੰਦੇ ਸਾਰੇ ਪਹੁੰਚਣ। ਪਰ ਹੈ ਨਹੀਂ, ਏਕਾ ਉੱਕਾ ਹੈ ਨਹੀਂ ਵੀਰੇ ਕੋਈ ਵੀ, ਸਿਰਫ ਆਪਦੇ ਤੱਕ ਮਤਲਬ ਆ ਸਾਰਿਆਂ ਨੂੰ, ਕੋਈ ਏਕਾ ਹੈ ਨਹੀਂ ਕਿਸੇ ਡਰਾਈਵਰ ਦਾ।
ਤੇ ਤੁਸੀਂ ਕਦੇ ਕੰਪਲੇਂਟ ਨਹੀਂ ਕੀਤੀ ਆਹ ਚੀਜ਼ ਨੂੰ ਲੈ ਕੇ ਪੁਲਿਸ ਦੇ ਵਿੱਚ ਕਿ ਹਾਂ ਵੀ ਮੇਰੇ ਨਾਲ ਆਹ ਚੀਜ਼ ਦਾ ਧੱਕਾ ਹੋ ਰਿਹਾ?
ਸਰ ਕਾਹਦੀ ਕੰਪਲੇਨ, ਕੋਈ ਸੁਣਦਾ ਹੀ ਨਹੀਂ ਜੀ ਕਿੱਥੇ। Ubber ਤੇ ਕਰ ਦਈਦੀ ਆ ਬਸ, ਜਿਹੜੀ ਕੰਪਨੀ ਪਹਿਲਾਂ ਦੱਸ ਦਈਦਾ ਸਾਡਾ ਨਾ ਹੋਇਆ, ਮਤਲਬ ਕਿ ਐ ਇੱਦੀ ਗੱਲ ਨਹੀਂ, Ubber ਗੱਲ ਸੁਣਦੀ ਆ ਸਾਡੀ, ਹੋਰ ਕੰਪਨੀ ਕੋਈ ਗੱਲ ਨਹੀਂ ਸੁਣਦੀ ਵੀ ਉਹ ਨਾਲ ਦੀ ਨਾਲ ਕੰਮ ਮਤਲਬ ਕਿ Ubber ਦੂਸਰੀ ਕਸਟਮਰ ਦੀ ਆਈਡੀ ਨੂੰ ਬੰਦ ਕਰ ਦਿੰਦੀ ਆ।
ਤੇ ਜਦੋਂ ਤੁਹਾਡੇ ਨਾਲ ਆਹ ਚੀਜ਼ ਹੁੰਦੀ ਹੈ, ਤੁਸੀਂ ਉਸ ਚੀਜ਼ ਨੂੰ ਕਿਸ ਤਰ੍ਹਾਂ ਫੇਸ ਕਰਦੇ ਹੋ? ਕਿਉਂਕਿ ਤੁਸੀਂ ਕਹਿ ਰਹੇ ਹੋ ਕਦੀ ਗੱਡੀ ਅੱਗੇ ਥਾਰ ਲਾ ਦਿੰਦੇ ਆ, ਕਦੇ ਉਹ ਤਾਂ ਤੁਹਾਡੀ ਫਿਰ ਗੱਡੀ ਵੀ ਤੋੜ ਸਕਦੇ ਆ।
ਭਾਈ ਫੇਸ ਕੀ ਕਰਨਾ ਹੁਣ, ਅਸੀਂ ਆਪ ਕੰਮ ਕਰਨ ਆਏ ਆ, ਤੁਹਾਨੂੰ ਪਤਾ ਮੋਗਾ ਏਰੀਆ ਜੀ ਮੇਰਾ, ਠੀਕ ਹੈ ਜੀ। ਮੈਂ Chandigarh ਰਹਿੰਦਾ, ਇੱਥੇ ਮੈਂ ਆਪਦੇ ਘਰੇ ਵੀ ਪੈਸੇ ਭੇਜਣੇ ਆ, ਰੈਂਟ ਵੀ ਭਰਨਾ, ਖਾਣਾ ਪੀਣਾ ਵੀ, ਪਰ ਲੜ ਕੇ ਕੀ ਕਰਾਂਗੇ ਜੀ ਅਸੀਂ? ਗੱਡੀ ਮੂਹਰੇ ਲਾਉਣ ਦੇ ਫਿਰ ਅਸੀਂ ਆਪ ਹੀ ਪਿੱਛੇ ਕਰ ਲੈਂਦੇ ਆ ਵੀ ਕੀ ਲੜਾਂਗੇ ਇਹਨਾਂ ਨਾਲ, ਇਹਨਾਂ ਦੇ ਦਾਰੂ ਪੀ ਦੇ ਪੰਜ ਪੰਜ ਜਾਣੇ ਹੁੰਦੇ ਹਨ ਇਕੱਲਾ।
ਤੁਸੀਂ ਹੁਣੇ ਕਹਿ ਰਹੇ ਸੀਗੇ ਕਿ ਕਈ ਬੰਦੇ ਕਹਿ ਦਿੰਦੇ ਆ ਕਿ ਤੂੰ ਕੁੜੀਆਂ ਨੂੰ ਉਤਾਰ, ਨਹੀਂ ਤੇ ਆਪਾਂ ਤੇਰੀ ਗੱਡੀ ਨੂੰ ਚਾਬੀਆਂ ਉਤਾਰ ਲੈਂਦੇ ਆ, ਕੁਝ ਵੀ ਕਰ ਲੈਂਦੇ ਆ।
ਹਾਂਜੀ
ਤੇ ਜਿਹੜੀਆਂ ਕੁੜੀਆਂ ਹੁੰਦੀਆਂ, ਕਿ ਉਹਨਾਂ ਦੀ ਵਾਕਫ ਹੁੰਦੀਆਂ ਕਿ ਰੈਂਡਮ ਕੁੜੀਆਂ ਨੂੰ ਛੇੜਦੇ ਆ ਉਹ?
ਭਾਈ ਰੈਂਡਮ ਨਹੀਂ ਛੇੜਦੇ ਆ। ਬਾਈ ਤੋਂ ਚੱਕੀ ਸੀ ਸੈਕਟਰ ਤੋਂ ਤੇ ਹਰਿਆਣੇ ਦੇ ਮੁੰਡੇ ਸੀ, ਉਹਨਾਂ ਨੇ ਗੱਡੀ ਮੂਹਰੇ ਲਾ ਲਈ ਲਿਆ ਕੇ, ਕਹਿੰਦੇ ਵੀਰੇ ਲੜਕੀਆਂ ਤਾਰ। ਮੈਂ ਕਿਹਾ ਵੀਰੇ ਮੈਂ ਰਾਈਡ ਬੁੱਕ ਆ ਵੀ ਮੈਂ ਇਹਨਾਂ ਨੂੰ ਫਲੈਟ 'ਚ ਛੱਡ ਦਿੰਦਾ, ਜੇ ਤੁਹਾਨੂੰ ਜਾਣਦੀਆਂ ਤੇ ਉਹ ਕੁੜੀਆਂ ਵਿਚਾਰੀਆਂ ਮੈਨੂੰ ਕਹਿਣ ਵੀ ਨਹੀਂ ਵੀਰੇ ਪਲੀਜ਼ ਸਾਨੂੰ ਸੇਵ ਕਰ ਲਈ, ਸਾਨੂੰ ਤੰਗ ਕਰਦੇ ਆ। ਤੇ ਫਿਰ ਮੈਂ ਉਹਨਾਂ ਨੂੰ ਮੈਂ ਕਿਹਾ ਤੁਸੀਂ ਮੈਂ ਇਹਨਾਂ ਨੂੰ ਇਹਨਾਂ ਦੇ ਫਲੈਟ 'ਚ ਛੱਡ ਦੇਣਾ, ਉਸ ਤੋਂ ਬਾਅਦ ਤੁਸੀਂ ਜੋ ਕਰਨਾ ਤੁਸੀਂ ਕਰ ਲਓ, ਇੱਕ ਵਾਰੀ ਮੇਰੀ ਰਿਸਪੌਂਸਿਬਿਲਟੀ ਵੀ ਮੈਨੂੰ ਛੱਡ ਕੇ ਆਵਾਂ ਉਹਨਾਂ ਦੇ ਰੂਮ ਕਿ ਮੇਰਾ ਰਾਈਡ ਬੁੱਕ ਆ, ਉਸ ਤੋਂ ਬਾਅਦ ਤੁਹਾਡੀ ਮਰਜ਼ੀ। ਇੱਦਾਂ ਦਾ ਬਹੁਤ ਸਾਰੇ ਹੁੰਦਾ ਹੀ ਰਹਿੰਦਾ ਵਾ। ਰਾਤ ਨੂੰ ਨਾਈਟ ਚਲਾਉਂਦੇ, ਤੁਹਾਨੂੰ ਪਤਾ ਇੱਥੇ ਫਰਾਈਡੇ ਸੈਟਰਡੇ ਸੰਡੇ ਤਾਂ ਰਾਤ ਨੂੰ ਦਾਰੂ ਦੂਰੂ ਪੀ ਕੇ ਸਾਰੇ ਗੱਡੀਆਂ ਚਲਾਉਂਦੇ ਹੀ ਆ। ਪਰ
ਤੇ ਜਿਹੜੀ ਤੁਸੀਂ Nigerian ਦੀ ਗੱਲ ਕਰ ਰਹੇ ਹੋ, ਤੇ ਉਹ ਦੁਬਾਰਾ ਕਦੇ ਫੋਨ ਨਹੀਂ ਆਇਆ ਤੁਹਾਨੂੰ ਜਾਂ ਉਹਨਾਂ ਦਾ ਨੰਬਰ ਨਹੀਂ ਹੈਗਾ ਤੁਹਾਡੇ ਕੋਲ?
ਹਾਂਜੀ ਨਹੀਂ ਨੰਬਰ ਸਰ ਇਹ ਸਰ Ubber ਤੋਂ ਕੰਟੈਕਟ ਹੁੰਦਾ ਵਾ, ਉਵੇਂ ਡਾਇਰੈਕਟ ਕਾਲ ਨਹੀਂ ਲੱਗਦੀ ਸਾਨੂੰ। ਨੰਬਰ ਨੇ ਉਹਨਾਂ ਦਾ ਐਡਰੈਸ ਪਤਾ ਮੈਨੂੰ, ਉੱਥੇ ਤਕਰੀਬਨ ਕੈਮਰਾ ਵੀ ਲੱਗਿਆ, ਉਹ ਤੁਹਾਨੂੰ ਸਭ ਕੁਝ ਦਿਖ ਜੂ ਕਿਵੇਂ ਕਿਵੇਂ ਉਹਨਾਂ ਨੇ ਮੈਨੂੰ ਧੱਕੇ ਮਾਰੇ, ਕਿਵੇਂ ਜਦੋਂ ਮੈਂ ਵੀਡੀਓ ਬਣਾਉਂਦਾ ਸੀ ਕਿਵੇਂ ਭੱਜਦੀਆਂ ਸੀਗੀਆਂ। ਉਹਨਾਂ ਨੇ ਐ ਸੀ ਮੇਰਾ ਸਾਡਾ ਫੇਸ ਨਾ ਆਏ, ਤੁਹਾਨੂੰ ਮੈਂ ਦਿਖਾਈ ਇਹ ਜੋ ਗੱਡੀ 'ਚ ਭੱਜੀਆਂ ਬਾਹਰ, ਫਿਰ ਬਾਅਦ 'ਚ ਬਹੁਤ ਔਖਾ ਹੈ। ਮਤਲਬ ਕੱਪੜੇ ਵੀ ਉਹੋ ਜਿਹੇ ਪਾਏ ਸੀ ਉਹਨਾਂ ਨੇ, ਐ ਸੀ ਵੀ ਸਾਨੂੰ ਟੱਚ ਕਰੇ ਵੀ ਅਸੀਂ ਕੱਪੜੇ ਪਾੜੀਏ, ਪਰ ਮੈਂ ਮੈਂ ਪਿੱਛੇ
ਇੱਕ ਵਾਰੀ ਅਸੀਂ ਤਾਂ ਅਸੀਂ ਤਾਂ ਵੀਡੀਓ ਚਲੋ ਚਲਾਈ ਦੇਵਾਂਗੇ, ਕੋਈ ਮੈਂ ਕਹੂੰਗਾ ਆਪਣੇ ਫੋਨ 'ਚ ਵੀ ਦਿਖਾ ਦਿਓ ਵੀਡੀਓ ਕਿਹੜੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਕੋਲ ਆਉਣ ਤੇ ਉਹ ਵੀਡੀਓ ਦਿਖਾਉਣ ਇੱਕ ਵਾਰੀ, ਉਹ ਵੀਡੀਓ ਕਿਹੜੀ ਹੈ।
ਇਹ ਦੋ ਵੀਡੀਓ ਆ, ਇੱਕ ਆਹ ਵੀਡੀਓ।
ਬਈ ਆ ਨਾ ਰਾਈਡ ਨਾ ਚੱਕਿਓ ਕਦੀ ਵੀ ਇਹਨਾਂ ਦੀ।
Ah, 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 ah. Why are you taking a video of me?
ਥੱਲੇ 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 ਆ ਵਾ, ਇਹਨਾਂ ਦੀ ਰਾਈਡ ਨਾ ਚੱਕਿਓ ਕਦੀ।
What do you wanna Do not take me a video.
ਥੱਲੇ ਹੋ ਜਾ, ਮੈਂ ਪਿਆਰ ਨਾਲ ਕਹੀ ਜਾਂਦਾ।
Give me my money, bye. Give me my money. Give me my
ਫਿਰ ਤੂੰ ਖੁੱਲੇ ਦੇਣਾ ਮੈਨੂੰ।
ਸਿਰਫ ਦਸ ਰੁਪਏ ਪਿੱਛੇ ਲੜਾਈ ਕਰਦੀ ਪਈ ਸੀ, ਮੈਂ ਕਿਹਾ ਆਨਲਾਈਨ ਪਾ ਦਿੰਦਾ।
money. Give me my money.
ਪਿੱਛੇ ਪਿੱਛੇ
Give me my money. You are the one who
ਇੱਕ ਆਹ ਵੀਡੀਓ ਬਈ, ਇੱਕ ਆ ਛੋਟੀ ਜਿਹੀ ਜਿੱਥੇ ਮੇਰਾ ਫੋਨ ਤੋੜਿਆ ਇਹਨਾਂ ਨੇ।
ਆ ਦੇਖ ਨਾ ਵੀਰੇ ਪੈਸੇ ਦਿੰਦੇ ਆ, ਠੀਕ ਆ ਨਾ ਨਾ ਮੋੜਦੇ ਨਾ ਜਾਣ।
ਇੱਥੇ ਨੇ ਮੇਰੇ ਫੋਨ ਤੇ ਆ ਕੇ ਮਾਰਿਆ ਜ਼ੋਰ ਨਾਲ, ਇਹ ਫੋਨ ਡਿੱਗ ਪਿਆ ਸੀ ਫਿਰ ਇੱਥੇ ਇੱਥੇ ਬੰਦ ਹੋ ਗਈ ਸੀ ਨਾਲ।
ਮਤਲਬ ਕਿ ਰਾਤਾਂ ਨੂੰ ਮਿਹਨਤ ਕਰਕੇ ਤੁਸੀਂ ਫੋਨ ਵੀ ਆਪਣਾ ਤੁੜਵਾ ਲਿਆ ਤੇ ਕਦੇ ਤੁਹਾਡੇ ਰਾਈਡ ਦੇ ਪੈਸੇ ਨਹੀਂ ਮਿਲਦੇ।
ਹਾਂਜੀ
ਤੇ ਤੁਹਾਨੂੰ ਕੀ ਤੁਸੀਂ ਕੀ ਮੰਗਦੇ ਹੋ? ਜਿਹੜਾ ਤੁਹਾਡਾ ਇੱਕ Chandigarh 'ਚ ਕੈਬ ਯੂਨੀਅਨ ਨਾਮ ਦਾ ਪੇਜ ਵੀ ਹੈਗਾ, ਜਿਹੜਾ Chandigarh ਉਹਨੂੰ ਕਿਹਾ ਜਾਂਦਾ ਕੈਬ ਯੂਨੀਅਨ ਦਾ ਆ, ਤੇ ਉਹ ਤੁਹਾਡਾ ਕੋਈ ਸਾਥ ਨਹੀਂ ਦੇ ਰਹੇ?
ਹਾਂਜੀ ਨਹੀਂ ਭਾਜੀ, ਕਿਸੇ ਦਾ ਹੈ ਹੀ ਨਹੀਂ ਕੰਟੈਕਟ ਕਿਸੇ ਦਾ, ਸਾਨੂੰ ਤਾਂ ਪਤਾ ਵੀ ਨਹੀਂ ਕਿਸੇ ਨੂੰ। ਮੈਂ ਸਹੀ ਦੱਸ, ਤੁਸੀਂ ਦੱਸਿਆ ਵੀ ਹੈਗਾ ਵਾ ਤੇ ਮਤਲਬ ਕਿ ਕੋਈ ਇੱਕਾ ਉੱਕਾ ਹੋਣਾ ਚਾਹੀਦਾ ਵੈਸੇ ਸਾਰੇ ਡਰਾਈਵਰਾਂ ਦਾ ਵੀ। ਕਿਸੇ ਡਰਾਈਵਰ ਮੰਨ ਲਓ ਕੱਲ੍ਹ ਮੇਰੇ ਨਾਲ ਹੋਇਆ, ਠੀਕ ਹੈ ਜੀ, ਮੈਂ ਥੋੜ੍ਹਾ ਜਿਹਾ ਇਸ ਨੂੰ ਹੈਂਡਲ ਕਰ ਲੈਂਦਾ, ਚਾਹੇ ਮੈਨੂੰ ਬਹੁਤ ਟਾਈਮ ਹੋ ਗਿਆ। ਕਈ ਵੀਰ ਸਾਡੇ ਡਰਾਈਵਰ ਇਹੋ ਜਿਹੇ ਜਿਹੜੇ ਵਿਚਾਰੇ ਬਹੁਤ ਭੋਲੇ ਆ, ਉਹ ਤਾਂ ਫਸ ਜਾਂਦੇ ਇਹਨਾਂ ਤੋਂ, ਨਾ ਪੈਸੇ ਲੈਂਦੇ ਉਲਟੇ ਦੇ ਕੇ ਆਉਂਦੇ ਇਹਨਾਂ ਨੂੰ। ਇਹੋ ਜਿਹੇ ਵੀ ਕਾਂਡ ਹੋ ਚੁੱਕੇ ਇੱਥੇ
ਪਿੱਛੇ ਇੱਕ ਹੋਰ ਵੀ ਖਬਰ ਆਈ ਸੀ, ਇੱਕ ਮੁੰਡੇ ਨੇ ਵੀਡੀਓ ਵਾਇਰਲ ਕੀਤੀ ਸੀਗੀ, ਉਹਨੇ ਗੱਲਬਾਤ ਵੀ ਕੀਤੀ ਸੀ। ਕੁੜੀ ਨੇ ਉਹਨੂੰ ਕਿਹਾ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ, ਅਗਰ ਤੂੰ ਕੁਝ ਕਰਨਾ ਜਾਂ ਦੇਖਣਾ ਚਾਹੁੰਦਾ ਤੇ ਦੇਖ ਲੈ। ਆਹ ਚੀਜ਼ਾਂ ਵੀ ਹੁੰਦੀਆਂ ਤੁਹਾਡੇ ਨਾਲ?
ਬਹੁਤ ਭਾਜੀ, ਇਹ ਤਾਂ ਆਮ ਜੀ ਗੱਲ ਹੈ, ਇਹ ਤਾਂ ਤੁਸੀਂ ਕਹਿ ਤੀ, ਪਰ ਮੈਂ ਜਾਂ ਕਹਿਣਾ ਨਹੀਂ ਚਾਹੁੰਦਾ, ਚਲੋ ਐਵੇਂ ਕਿਸੇ ਨੂੰ ਗਲਤ ਲੱਗੂ, ਕੁੜੀਆਂ ਬਾਰੇ ਗਲਤ ਬੋਲਦਾ, ਇਹ ਆਮ ਜੀ ਗੱਲ
ਮੈਂ ਕਿ Chandigarh 'ਚ ਆਹ ਚੀਜ਼ਾਂ ਚੱਲਦੀਆਂ ਰਹਿੰਦੀਆਂ।
ਆਰਾਮ ਨਾਲ ਜੀ, ਛੋਟੀ ਜੀ ਗੱਲ ਹੈ, ਇਹ ਤਾਂ ਬਹੁਤ ਛੋਟੀ ਗੱਲ ਹੈ।
ਤੁਸੀਂ ਸੀਗੇ Punjab Nation Tv ਨਾਲ, ਤੁਸੀਂ ਜੁੜ ਚੁੱਕੇ ਸੀਗੇ ਤੇ ਸਾਡੇ ਨਾਲ ਮੌਜੂਦ ਸੀਗੇ ਰਾਹੁਲ ਜੀ, ਜਿਨ੍ਹਾਂ ਨਾਲ ਇਹ ਚੀਜ਼ ਹੋਈ ਹੈ। ਮੈਂ Chandigarh ਕੈਬ ਯੂਨੀਅਨ ਵਾਲਿਆਂ ਨਾਲ ਵੀ ਗੱਲ ਕਰੂੰਗਾ ਤੇ ਉਹਨਾਂ ਨੂੰ ਪੁੱਛੂੰਗਾ ਕਿ ਅਗਰ ਇਹ ਚੀਜ਼ ਹੁੰਦੀ ਹੈ ਤੇ ਉਸ ਟਾਈਮ ਦੇ ਉੱਤੇ ਕੈਬ ਯੂਨੀਅਨ ਵਾਲੇ ਉਹਨਾਂ ਦਾ ਸਾਥ ਕਿਉਂ ਨਹੀਂ ਦੇ ਪਾ ਰਹੇ। ਮੈਂ ਟਰਾਈ ਕਰਾਂਗਾ ਕਿ ਉਹਨਾਂ ਨੂੰ ਮੈਂ ਹੁਣੇ ਮੌਕੇ ਤੇ ਫੋਨ ਲਗਾਉਣਾ ਕੈਬ ਯੂਨੀਅਨ ਵਾਲਿਆਂ ਨੂੰ ਤੇ ਉਹ ਉੱਥੇ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨਾਲ ਗੱਲਬਾਤ ਕਰੂੰਗਾ ਕਿ ਹਾਂ ਵੀ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਨਾਲ ਚੀਜ਼ਾਂ ਹੋ ਰਹੀਆਂ ਤੇ ਇਹ ਚੀਜ਼ ਨੂੰ ਤੁਸੀਂ ਕਿੱਦਾਂ ਦੇਖੋਗੇ। ਆਪਾਂ ਹੁਣੇ ਕੈਬ ਯੂਨੀਅਨ ਵਾਲਿਆਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਹੈਲੋ।
ਹੈਲੋ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਮੈਂ ਬਾਬੇ ਨੇ ਮੇਰੇ ਜੀ।
ਜੀ, ਕ੍ਰਿਸ਼ ਗੱਲ ਕਰ ਰਹੇ ਹਾਂ Punjab Nation Tv ਤੋਂ ਪੱਤਰਕਾਰ, ਸ਼ਾਇਦ ਆਪਾਂ ਅੱਗੇ ਵੀ ਮਿਲੇ ਹੋਏ ਹਾਂ ਇੱਕ ਦੋ ਵਾਰ।
ਕੋਈ ਗੱਲ ਨਹੀਂ ਵੀਰ ਜੀ, ਹੁਕਮ ਕਰੋ।
ਹਾਂਜੀ, ਆਪਣਾ ਬ੍ਰਦਰ ਗੱਲ ਇੱਦਾਂ ਹੈ ਕਿ ਇੱਕ ਨਾ ਨੌਜਵਾਨ ਸੀਗਾ, ਸਾਡੇ ਕੋਲ ਆਇਆ ਸੀਗਾ, ਉਹ ਕੈਬ ਚਲਾ ਰਿਹਾ Chandigarh ਦੇ ਵਿੱਚ ਜਾਂ Mohali ਦੇ ਵਿੱਚ।
ਠੀਕ ਹੈ ਜੀ।
ਤੇ ਉਹ ਮੁੰਡੇ ਨਾਲ ਕੱਲ੍ਹ ਨਾ ਦੇਰ ਰਾਤ ਨੂੰ ਨਾਈਜੀਰੀਅਨਸ ਕੁੜੀਆਂ ਨੇ ਬਦਤਮੀਜ਼ੀ ਕੀਤੀ, ਉਹਦਾ ਫੋਨ ਫੋਨ ਵੀ ਤੋੜ ਦਿੱਤਾ ਤੇ ਉਹਦੇ ਕੈਬ ਦੇ ਪੈਸੇ ਵੀ ਨਹੀਂ ਦਿੱਤੇ।
ਬਾਈ ਇਹ ਤਾਂ ਰੋਜ਼ ਦਾ ਹੀ ਕਾਂਡ ਹੋਇਆ ਪਿਆ ਬਾਈ ਇਹਨਾਂ ਦਾ ਤਾਂ।
ਤੇ ਤੁਸੀਂ ਆਹ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ ਤੇ ਇਸ ਚੀਜ਼ ਨੂੰ ਆਪਾਂ ਕਿੱਦਾਂ ਬੰਦ ਕਰਾਂਗੇ? ਕਿਉਂਕਿ ਮੁੰਡਾ ਕਹਿੰਦਾ ਭਾਜੀ ਸਾਨੂੰ
ਕੋਈ ਸੁਣਵਾਈ ਨਹੀਂ ਹੈ ਬਾਈ, ਨਾ ਤਾਂ ਸਰਕਾਰ ਸੁਣਦੀ ਹੈ ਨਾ ਕੰਪਨੀਆਂ ਸੁਣਦੀਆਂ ਹੈ। ਹੁਣ ਦੇਖੋ, Chandigarh ਪ੍ਰਸ਼ਾਸਨ ਨੇ, Chandigarh ਨੇ Ola Ubber ਨੂੰ ਲਾਇਸੈਂਸ ਦਿੱਤਾ ਹੈ ਡਰਾਈਵਰ ਤੇ Rapido ਨੂੰ।
ਜੀ।
ਤੇ ਇਹਨਾਂ ਨੇ ਛੱਬੀ ਪੰਜ ਛੱਬੀ ਛੇ ਦੋ ਹਜ਼ਾਰ ਪੱਚੀ ਨੂੰ ਐਗਰੀਗੇਟਰ ਪਾਲਿਸੀ ਬਣਾਤੀ ਵੀ ਤੁਹਾਨੂੰ ਆਫਿਸ ਬਣਾਉਣਾ ਪਏਗਾ, ਇਹਨਾਂ ਦਾ ਡਰਾਈਵਰਾਂ ਦਾ ਪੰਜ ਲੱਖ ਦਾ ਬੀਮਾ ਕਰਾਉਣਾ ਪਏਗਾ, ਦਸ ਲੱਖ ਦਾ ਟਰਮ ਇੰਸ਼ੋਰੈਂਸ ਕਰਾਉਣਾ ਪਏਗਾ, ਜਿੰਨਾ ਕਿਰਾਇਆ ਨਿਕਲੇਗਾ ਉਹ ਅੱਸੀ ਪਰਸੈਂਟ ਤੁਸੀਂ ਡਰਾਈਵਰ ਨੂੰ ਦੋਗੇ।
ਜੀ।
ਜਿਵੇਂ ਹੁਣ ਤੀਹ ਤੀਹ ਚਾਲੀ ਚਾਲੀ ਪਰਸੈਂਟ ਕਮਿਸ਼ਨ ਕੱਟ ਰਹੇ ਆ ਨਾ, ਉਹ ਵੀਹ ਪਰਸੈਂਟ ਰਹਿ ਗਿਆ, ਉਹਦੇ ਵਿੱਚ ਇੰਕਲੂਡਿੰਗ ਜੀਐਸਟੀ ਤੇ ਸਰਵਿਸ ਟੈਕਸ ਹੈ।
ਜੀ ਜੀ।
ਠੀਕ ਹੈ ਜੀ। ਫਿਰ ਵਾਈਟ ਪਲੇਟ ਗੱਡੀ ਕੋਈ ਨਹੀਂ ਚੱਲੇਗੀ, ਵਾਈਟ ਪਲੇਟ ਬਾਈਕ ਕੋਈ ਨਹੀਂ ਚੱਲੇਗੀ। ਸ਼ਰੇਆਮ ਬਾਈ ਜੀ ਛੱਬੀ ਪੰਜ ਛੱਬੀ ਛੇ ਤੋਂ ਲੈ ਕੇ ਆ ਤੁਸੀਂ ਲਾ ਲਓ ਅੱਠਵਾਂ ਮਹੀਨਾ ਚੱਲ ਰਿਹਾ।
ਜੀ।
ਠੀਕ ਹੈ ਜੀ, ਕੋਈ ਕਾਰਵਾਈ ਨਹੀਂ, ਕਾਨੂੰਨ ਬਣ ਗਿਆ। ਉਸ ਤੋਂ ਬਾਅਦ ਸੱਤ ਸੱਤ ਦੋ ਹਜ਼ਾਰ ਪੱਚੀ ਨੂੰ ਜੁਲਾਈ ਨੂੰ ਐਗਰੀਗੇਟਰ ਪਾਲਿਸੀ, ਮੈਂ ਸਤਾਰਾਂ ਦਿਨ ਦੀ ਭੁੱਖ ਹੜਤਾਲ ਕੱਟੀ ਕਿ ਰੇਟ ਸਾਡਾ ਬਹੁਤ ਘੱਟ ਹੈ ਜੀ, ਸਾਡਾ ਕੰਮ ਸਾਨੂੰ ਬਚਦਾ ਕੁਝ ਨਹੀਂ। ਦਸ ਰੁਪਏ ਕਿਲੋਮੀਟਰ ਤੇ ਗੱਡੀ ਚਲਵਾ ਰਹੇ ਆ ਬਾਈ ਜੀ, ਕੱਟ ਕਟਾ ਕੇ ਸੱਤ ਰੁਪਏ ਪੈ ਰਿਹਾ ਸਾਨੂੰ ਜੀਐਸਟੀ ਸਰਵਿਸ ਟੈਕਸ ਕੱਟ ਕੇ ਨਾ, ਤੇ ਪੱਚੀ ਰੁਪਏ ਰੇਟ ਕਰਾਇਆ ਸੀ।
ਜੀ।
ਸੱਤ ਜੁਲਾਈ ਨੂੰ Chandigarh ਐਡਮਿਨਿਸਟ੍ਰੇਸ਼ਨ ਨੇ ਰੇਟ ਲਿਖ ਕੇ ਦਿੱਤਾ ਵੀ ਪਹਿਲੇ ਤਿੰਨ ਕਿਲੋਮੀਟਰ ਤੋਂ ਜਦੋਂ ਮਰਜ਼ੀ ਉਤਰ ਜਾਓ, ਭਾਵੇਂ ਇੱਕ ਤੋਂ ਉਤਰੋ ਭਾਵੇਂ ਤਿੰਨ ਤੇ ਉਤਰੋ, ਤੁਹਾਨੂੰ ਨੱਬੇ ਰੁਪਏ ਡਰਾਈਵਰ ਨੂੰ ਦੇਣੇ ਪੈਣਗੇ। ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਕਿਲੋਮੀਟਰ ਪੱਚੀ ਰੁਪਏ ਹੋਏਗਾ।
ਤੇ ਰੂਲ ਲਾਗੂ ਹੋ ਗਿਆ ਆਹ ਵਾਲਾ?
ਕੰਪਨੀਆਂ ਕਿੱਥੇ ਹੋਇਆ, ਲਾਗੂ ਹੀ ਨਹੀਂ ਹੋਇਆ। ਅੱਠ ਜੁਲਾਈ ਨੂੰ ਮੇਲ ਕੀਤੀ ਹੈ ਜੀ, ਅਠਾਰਾਂ ਜੁਲਾਈ ਨੂੰ ਮੇਲ ਕੀਤੀ ਐਸਟੀ ਡਿਪਾਰਟਮੈਂਟ ਨੇ Chandigarh ਨੇ, ਫਿਰ ਅਠਾਈ ਜੁਲਾਈ ਨੂੰ ਕੀਤੀ, ਫਿਰ ਦੋ ਤਰੀਕ ਨੂੰ ਨੋਟਿਸ ਭੇਜਿਆ ਇਹਨਾਂ ਦੇ ਐਡਰੈਸ ਤੇ, ਫਿਰ ਅਠਾਰਾਂ ਅਗਸਤ ਨੂੰ ਕੰਪਨੀਆਂ ਨੂੰ ਬੁਲਾ ਕੇ ਐਸਟੀ ਨੇ ਸਾਫ਼ ਨੋਟਿਸ ਦਿੱਤਾ ਵੀ ਪੰਦਰਾਂ ਦਿਨਾਂ 'ਚ ਨੋਟਿਸ ਇਹ ਜਿਹੜਾ ਤੁਹਾਨੂੰ ਲਾਸਟ ਹੈ, ਜੁਰਮਾਨਾ ਵੀ ਕਰੂੰਗਾ ਤੇ ਤੁਹਾਡਾ ਲਾਇਸੈਂਸ ਵੀ ਰੱਦ ਕਰ ਦੂੰਗਾ। ਕੁਛ ਨਹੀਂ ਹੈ ਬਾਈ ਜੀ। ਔਰ Rapido ਬੋਲ ਰਹੀ ਹੈ, ਮੈਸੇਜ ਪਾ ਰਹੀ ਹੈ ਡਰਾਈਵਰਾਂ ਨੂੰ ਵੀ ਅਠਾਰਾਂ ਰੁਪਏ ਪਰ ਕਿਲੋਮੀਟਰ ਤੁਹਾਨੂੰ ਮਿਲੇਗਾ, ਦੇ ਰਹੀ ਹੈ ਫਿਰ ਦਸ ਰੁਪਏ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਆਹ ਚੀਜ਼ ਨੂੰ ਲੈ ਕੇ ਤੁਹਾਨੂੰ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ Cab Driver ਕਹਿ ਰਿਹਾ ਕਿ
ਬਿਲਕੁਲ ਆਣਾ ਜਿਹੜੇ ਮੈਂ ਤਿਆਰ ਆ ਬਾਈ ਜੀ, ਮੈਂ ਤਾਂ ਕਹਿ ਰਿਹਾ ਕੇ ਵਾਈ ਸੀ ਮੈਂਡੇਟਰੀ ਕਰੋ। ਆ ਤੁਸੀਂ ਡੀਐਸਪੀ ਕ੍ਰਾਈਮ ਦਾ, Chandigarh ਦੇ ਵਿੱਚ ਡੀਐਸਪੀ ਕ੍ਰਾਈਮ ਆਏ ਨੇ ਨਵੇਂ, ਅਹ ਆਪਣੇ ਧੀਰਜ ਕੁਮਾਰ ਜੀ, ਠੀਕ ਹੈ ਜੀ, ਨਸ਼ਾ ਦੇ ਐਨਡੀਪੀਐਸ ਐਕਟ ਦੇ ਲਈ, ਹਨਾ।
ਜੀ ਜੀ ਹੂੰ
ਉਹਨਾਂ ਨੇ ਸਾਨੂੰ ਕਿਹਾ ਜੀ ਐਂ ਕਰਕੇ ਤੁਸੀਂ ਵੀ ਤੁਸੀਂ ਸਮਾਨ ਇੱਧਰ ਉੱਧਰ ਨਾ ਢੋ। ਮੈਂ ਕਿਹਾ ਜੀ ਜਿਹੜੀ ਕੰਪਨੀ ਜਿਸ ਐਪ ਦੇ ਥਰੂ, ਜਿਸ ਫੋਨ ਦੇ ਥਰੂ ਸਾਨੂੰ ਬੁੱਕ ਕਰਦੀ ਹੈ ਗੱਡੀ ਨੂੰ, ਕੈਬ ਨੂੰ ਬੁੱਕ ਕਰਦੀ ਹੈ, ਆਟੋ ਨੂੰ ਬੁੱਕ ਕਰਦੀ ਹੈ, ਬਾਈਕ ਨੂੰ ਬੁੱਕ ਕਰਦੀ ਹੈ, ਜਿਹੜਾ ਮੋਬਾਈਲ ਨੰਬਰ ਹੈ, ਜਿਹੜਾ ਕਸਟਮਰ ਹੈਗਾ, ਜਿਵੇਂ ਸਾਡਾ ਹੁਣ ਮੰਨ ਲਓ ਹਨਾ, ਗੱਡੀ ਹੈ ਮੇਰੀ, ਮੇਰੇ ਵੱਲੋਂ ਕੈਬ ਹੈ, ਮੇਰਾ ਪਰਮਿਟ ਵੀ ਜਾਏਗਾ, ਮੇਰਾ ਇੰਸ਼ੋਰੈਂਸ ਵੀ ਜਾਏਗਾ, ਮੇਰੀ ਫਿਟਨੈਸ ਸਰਟੀਫਿਕੇਟ ਵੀ ਜਾਏਗੀ, ਮੇਰੀ ਪੁਲਿਸ ਵੈਰੀਫਿਕੇਸ਼ਨ ਵੀ ਹੋਏਗੀ, ਮੇਰਾ ਡੀਐਲ ਵੀ ਜਾਏਗਾ।
ਜੀ ਜੀ
ਉਸ ਤੋਂ ਬਾਅਦ ਮੈਂ ਉਸ ਐਪ ਦੇ ਉੱਤੇ ਗੱਡੀ ਚਲਾ ਸਕਦਾ। ਤੇ ਜਿਹੜਾ ਬੰਦਾ ਐਪ ਤੇ ਬੁਕਿੰਗ ਕਰਦਾ ਹੈ, ਜਿਹੜਾ ਕਸਟਮਰ ਹੈ ਸਾਡਾ, ਉਹਦਾ ਮੋਬਾਈਲ ਨੰਬਰ ਜਿਹੜਾ ਹੈਗਾ ਉਹਦੇ ਤੇ ਵੀ ਕੇ ਵਾਈ ਸੀ ਨਹੀਂ ਹੈ, ਮੈਂਡੇਟਰੀ ਨਹੀਂ ਹੈ।
ਜੀ। ਮਤਲਬ ਤੁਹਾਨੂੰ ਨਹੀਂ ਪਤਾ ਕਿ ਉਹ ਕੌਣ ਹੈ, ਕਿੱਥੋਂ ਆਇਆ, ਕੱਲ੍ਹ ਨੂੰ ਉਹ ਕੀ ਕਰ ਦੇਵੇ।
ਮੰਨ ਲਓ ਹੁਣ ਤੁਸੀਂ ਬੁੱਕ ਕੀਤੀ, ਤੁਸੀਂ ਆਪਣੀ ਸਿਸਟਰ ਲਈ ਬੁੱਕ ਕੀਤੀ ਕੈਬ, ਮੰਨ ਲਓ ਵੀ ਤੁਸੀਂ ਬੁੱਕ ਕਰ ਲਈ, ਤੁਸੀਂ ਉਹਨੂੰ ਓ ਟੀ ਪੀ ਦੇਤਾ ਵੀ ਐ ਕਰਕੇ ਕੈਬ ਆਏਗੀ, ਆਹ ਨੰਬਰ ਹੈ, ਤੂੰ ਉਹਨੂੰ ਓ ਟੀ ਪੀ ਦੀ ਬੈਠ ਗਏ।
ਜੀ
ਔਰ ਅਸੀਂ ਕੀ ਕਰਦੇ ਹਾਂ, ਅਸੀਂ ਵੀ ਓ ਟੀ ਪੀ ਪੁੱਛਦੇ ਹਾਂ। ਹੁਣ ਮੰਨ ਲਓ ਕੋਈ ਬੰਦਾ ਸਾਡੇ ਵਿੱਚ ਪੈ ਗਿਆ। ਹੁਣ ਮੈਂ ਤੁਹਾਨੂੰ ਇੱਕ ਨਵੀਂ ਗੱਲ ਦੱਸਦਾ, ਮੈਂ ਛੇ ਦਿਨ ਬਾਈ ਜੀ ਸ਼ਿਮਲੇ ਲਾ ਕੇ ਆਇਆ। ਹੁਣ ਇੱਥੋਂ ਤਰਤਾਲੀ ਸੈਕਟਰ ਤੋਂ ਕਿਸੇ ਨੇ ਆਫ ਰੋਇਡ ਨਾ WhatsApp ਤੇ, ਜਿਵੇਂ ਸਾਡੀ ਡਿਊਟੀ ਗਰੁੱਪ ਚੱਲਦੇ ਨੇ ਨਾ, ਉਹਨੇ ਗਰੁੱਪ ਤੋਂ ਡਿਊਟੀ ਚੱਕੀ ਕਿ ਬੰਦੇ ਨੇ ਤਰਤਾਲੀ ਸੈਕਟਰ ਤੋਂ ਚੱਲਣਾ ਸੀ ਤੇ ਸ਼ਿਮਲੇ ਛੱਡਣਾ ਸੀ, ਡ੍ਰੌਪ ਕਰਨਾ ਸੀ ਉਹਨੂੰ।
ਹੂੰ ਹੂੰ
ਉਹ ਲੈ ਗਿਆ ਜੀ ਇੱਥੋਂ ਸਵਾਰੀ, ਠੀਕ ਹੈ ਜੀ, ਸ਼ਿਮਲੇ ਆ ਕੇ ਉਹਨੇ ਡ੍ਰੌਪ ਕਰਤਾ ਸੰਜੋਲੀ।
ਜੀ।
ਡ੍ਰੌਪ ਕਰਕੇ ਉਹ ਨਿਕਲਿਆ ਤੇ ਜਿਹੜੇ ਸ਼ਿਮਲੇ ਜਿਹੜੇ ਸ਼ਿਮਲੇ ਦੀ ਪੁਲਿਸ ਸੀਗੀ, ਉਹਦੇ ਕੋਲ ਪਹਿਲੇ ਇਨਫੋਰਮੇਸ਼ਨ ਸੀ, ਜਿਹੜੇ ਕਸਟਮਰ ਸੀ ਉਹਨਾਂ ਦੇ ਬੈਗ ਦੇ ਵਿੱਚੋਂ ਤੀਹ ਗ੍ਰਾਮ ਪਾਇਆ ਗਿਆ ਚਿੱਟਾ।
ਅੱਛਾ।
ਉਹਨਾਂ ਨੇ ਦੱਸਿਆ ਵੀ ਆਹ ਗੱਡੀ ਤੇ ਅਸੀਂ ਆਏ ਆ, ਉਹ ਗੱਡੀ ਵਾਲਾ ਵੀ ਤੇ ਡਰਾਈਵਰ ਵੀ ਰਗੜਤਾ, ਪਰਚਾ ਪੈ ਗਿਆ ਬਾਈ ਜੀ ਐਨਡੀਪੀਐਸ ਦਾ। ਛੇ ਦਿਨ ਉੱਥੇ ਬਹਿ ਕੇ ਅਸੀਂ ਉੱਥੇ, ਹੁਣ ਅਸੀਂ ਕੱਲ ਪਰਸੋਂ ਹੀ ਆਏ ਆ ਉੱਥੋਂ। ਉੱਥੇ ਜਾ ਕੇ ਅਸੀਂ ਦੁਬਾਰਾ ਇਨਕੁਆਇਰੀ ਲਵਾਈ ਤੇ ਉਹਦੇ 'ਚ ਜਿਹੜਾ ਐਨਡੀਪੀਐਸ ਤੇ ਛੇ ਮਹੀਨੇ ਜ਼ਮਾਨਤ ਹੀ ਨਹੀਂ ਹੈ ਡਰਾਈਵਰ ਦੀ। ਉਹ ਜਿਹੜਾ ਬੰਦਾ ਡਰਾਈਵਰ ਹੈ, ਉਹ ਕਿਸੇ ਦੀ ਗੱਡੀ ਤੇ ਛੇ ਦਿਨ ਪਹਿਲੇ ਹੀ ਲੱਗਿਆ ਡਰਾਈਵਰ, ਬਾਈ ਸਾਲ ਦਾ ਮੁੰਡਾ ਵਿਚਾਰਾ।
ਤੇ ਹੂੰ ਹੂੰ ਅੱਛਾ। ਤੇ ਉਹਨਾਂ ਦੀ ਜ਼ਮਾਨਤ ਹੋਈ ਕਿ ਨਹੀਂ ਹੋਈ?
ਜ਼ਮਾਨਤ ਕੀ ਲੋ ਬਾਈ ਜੀ, ਇਨਕੁਆਇਰੀ ਦੁਬਾਰਾ ਕਰਵਾਈ ਹੈ, ਹੁਣ ਉਹਦੀ ਲੋਅਰ ਕੋਰਟ ਚੋਂ ਜ਼ਮਾਨਤ ਲਾਈ ਹੈ ਦੁਬਾਰਾ, ਤੇ ਹੁਣ ਪੰਜ ਸੱਤ ਦਿਨਾਂ ਚ ਉਹਦੀ ਜ਼ਮਾਨਤ ਹੋਏਗੀ। ਤੇ ਜੇ ਅਸੀਂ ਨਾ ਜਾਂਦੇ, ਨਾ ਇਨਕੁਆਇਰੀ ਕਰਾਉਂਦੇ, ਤਾਂ ਛੇ ਮਹੀਨੇ ਉਹਦੀ ਜ਼ਮਾਨਤ ਹੀ ਨਹੀਂ ਹੋਣੀ ਸੀ। ਤਿੰਨ ਭੈਣਾਂ ਦਾ ਇੱਕ ਭਰਾ ਹੈ ਤੇ ਉਹਦੇ ਫਾਦਰ ਦਿਹਾੜੀ ਕਰਦੇ ਜਲਾਲਾਬਾਦ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਹੂੰ ਹੂੰ
ਦੱਸੋ ਸਰ, ਜਿਹੜੀ ਕਮਰਸ਼ੀਅਲ ਗੱਡੀ ਚਲਾ ਰਹੇ ਹੈ, ਸਾਡੇ ਜਿਹੜੀ ਸਵਾਰੀ ਬੈਠ ਰਹੇ ਬਾਈ ਜੀ, ਇੱਥੇ ਕਿੱਥੋਂ ਸਵਾਰੀ ਚੈੱਕ ਕਰਦੇ ਆ? ਕਿਹੜੇ ਬੈਗ ਚੈੱਕ ਕਰੀਏ? ਸਾਡੇ ਕੋਲ ਕਿਹੜੀ ਕਿਹੜੀ ਕਾਨੂੰਨ ਦੀ ਸਾਡੇ ਕੋਲ ਪਾਵਰ ਹੈਗੀ ਹੈ ਜਿਹਦੇ ਨਾਲ ਅਸੀਂ ਸਵਾਰੀ ਦੀ ਜੇਬਾਂ ਚੈੱਕ ਕਰੀਏ? ਹੁਣ ਕੋਈ ਬੰਦਾ ਦੋ ਗ੍ਰਾਮ ਚਾਰ ਗ੍ਰਾਮ ਲੈ ਕੇ ਜਾ ਰਿਹਾ ਹੈ, ਉਹ ਸੁਣੋ, ਇੱਥੇ ਕੁੜੀਆਂ ਛੱਬੀ ਸੈਕਟਰ ਤੋਂ, ਪੰਚਕੂਲੇ ਤੋਂ, ਜ਼ੀਰਕਪੁਰ ਤੋਂ ਰਾਤ ਨੂੰ ਡਾਂਸ ਕਰਦੀਆਂ ਨੇ, ਜੋ ਵੀ ਬਾਹਰ ਹੁੰਦੇ ਨੇ ਜਿਵੇਂ ਹਨਾ, ਉੱਥੋਂ ਸਾਡੇ ਕੋਲ ਬੈਠ ਜਾਂਦੀਆਂ ਨੇ।
ਹੂੰ ਹੂੰ
ਖਰੜ ਜਿਵੇਂ ਜਾਂ ਜਿੱਥੇ ਮੰਨ ਲਓ ਤੁਸੀਂ ਅਹ, ਖਰੜ ਲਾ ਲਓ, Mohali ਲਾ ਲਓ, ਕਿਤੇ ਵੀ ਪੀਜੀ ਰਹਿ ਰਹੀਆਂ ਨੇ ਹਨਾ, ਉੱਥੇ ਡ੍ਰੌਪ ਕਰਦੇ ਆ ਤਾਂ ਸਾਨੂੰ ਉਤਰਦੇ ਕਹਿੰਦੇ ਨੇ ਕਿ ਬਈ ਅਹ, ਪੈਸੇ ਮੰਗਦੇ ਜਿਵੇਂ ਅਸੀਂ ਬਈ ਜੀ ਅੱਠ ਸੌ ਰੁਪਏ, ਤਿੰਨ ਸੌ ਰੁਪਏ ਬਿੱਲ ਬਣ ਗਿਆ ਰਾਤ ਦਾ ਨਾ।
ਹੂੰ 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 ਹੂੰ
ਰਾਤ ਨੂੰ ਕੀ ਹੁੰਦਾ ਕਿ ਬੰਦਾ ਯਾਰ ਰਾਤ ਨੂੰ ਗੱਡੀ ਚਲਾਉਂਦਾ ਯਾਰ, ਸੋ ਇੱਕ ਤਾਂ ਐਕਸਟਰਾ ਮਿਲਦਾ ਪੱਚੀ ਪਰਸੈਂਟ ਐਪ ਦੇ ਉੱਤੇ, ਤੇ ਸਾਨੂੰ ਇਹ ਹੁੰਦਾ ਕਿ ਕੋਈ ਸੌ ਪੰਜਾਹ ਟਿਪ ਵੀ ਦੇ ਜਾਂਦਾ ਰਾਤ ਨੂੰ।
ਹੂੰ ਹੂੰ ਠੀਕ ਹੈ।
ਤੇ ਉਹ ਕੁੜੀਆਂ ਕੀ ਕਹਿੰਦੀਆਂ ਨੇ ਜੀ ਕਿ तीन सौ चालीस में बिल बन गया मैडम, पैसे दे दो। कहती पैसे की बात छोड़, यहाँ से बंदा बन के चला जा, ये तो मैं सौ नंबर पे कॉल करूंगी, मैं बोलूंगी छेड़ा तूने मुझे, बदतमीजी करी।
ਨਹੀਂ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਇਹ ਕੁੜੀਆਂ ਕੁੜੀਆਂ ਨੂੰ ਜ਼ਿਆਦਾ ਅਥਾਰਟੀ ਦੇ ਦਿੱਤੀ ਗਈ ਹੈ ਕਿ ਮੁੰਡੇ ਦੀ ਸੁਣਵਾਈ ਨਹੀਂ ਹੈਗੀ, ਕੁੜੀਆਂ ਦੀ ਸੁਣਵਾਈ ਹੈ?
ਮੈਂ ਕਹਿੰਦਾ ਬਾਈ ਜੀ ਕੈਬ ਡਰਾਈਵਰ ਦੀ ਕੋਈ ਸੁਣਵਾਈ ਨਹੀਂ। ਕੱਲ ਦੀ ਗੱਲ ਕਰਦਾ, ਕੱਲ ਰਾਤ ਨੂੰ ਐਕਸੀਡੈਂਟ ਹੋਇਆ ਬਾਈ ਜੀ, ਪਰਸੋਂ ਰਾਤ ਪਰਸੋਂ ਰਾਤ ਐਕਸੀਡੈਂਟ ਹੋਇਆ ਕਿਸੇ ਦਾ ਪੰਚਕੂਲੇ, ਓਲਡ ਪੰਚਕੂਲਾ ਲਾਈਟਾਂ ਤੇ।
ਹੂੰ ਹੂੰ
ਨਵੀਂ ਔਰਾ ਕਮਰਸ਼ੀਅਲ ਨੰਬਰ, ਗ੍ਰੀਨ ਲਾਈਟ ਹੋਈ, ਗੱਡੀ ਨਿਕਲੀ, ਅੱਗੋਂ ਰੈੱਡ ਲਾਈਟ ਤੋੜ ਕੇ ਸਕਾਰਪੀਓ ਆਈ। ਤੁਹਾਨੂੰ ਮੈਂ ਵੀਡੀਓ ਵੀ ਭੇਜ ਦਿੰਦਾ WhatsApp ਤੇ।
ਹੂੰ ਹੂੰ
ਤੇ ਉਹ ਬੰਦੇ ਦੀ ਗੱਡੀ ਠੋਕਤੀ ਕੈਬ ਵਾਲੇ ਦੀ, ਸੈਕਟਰ ਪੰਚਕੂਲੇ ਇੱਕ ਸੈਕਟਰ ਦੇ ਵਿੱਚ। ਸਵੇਰੇ ਉਹਨੇ ਉਹਨੇ ਫੋਨ ਕੀਤਾ ਬੰਦੇ ਨੇ ਵੀ ਮੇਰੀ ਗੱਡੀ ਠੋਕਤੀ ਜੀ ਤੇ ਤੁਸੀਂ ਆਓ। ਸਵੇਰੇ ਉਹਨੂੰ ਥਾਣੇ ਬੁਲਾਇਆ ਜੀ।
ਹੂੰ ਹੂੰ
ਥਾਣੇ ਦੇ ਵਿੱਚ ਜਿਹੜਾ ਸਕਾਰਪੀਓ ਵਾਲਾ ਸੀਗਾ ਉਹਦਾ ਕੋਈ ਰਿਲੇਸ਼ਨ ਹੋਵੇਗਾ ਵੱਡੇ ਲੈਵਲ ਤੋਂ, ਫੋਨ ਕਰਾਇਆ ਤੇ ਉਹਨੂੰ ਕਹਿੰਦੇ ਵੀ ਤੂੰ ਚੱਕ ਗੱਡੀ ਤੇ ਨਿਕਲ ਜਾ ਇੱਥੋਂ, ਤੈਨੂੰ ਕੁਝ ਨਹੀਂ ਮਿਲਣਾ, ਆਪਦਾ ਕਲੇਮ ਲੈ ਲੈ। ਇਹ ਥਾਣੇ ਦਾ ਕਸੂਰ ਹੈ। ਤੇ ਉਹਦਾ ਵਿਚਾਰੇ ਦਾ ਕੀ ਕਸੂਰ ਹੈ ਬਾਜੀ, ਗੱਡੀ ਠੋਕਤੀ ਨੇ ਗ੍ਰੀਨ ਲਾਈਟ ਤੋਂ ਵੀ।
ਤੇ ਭਾਈ ਤੁਹਾਨੂੰ ਆਹ ਆਹ ਚੀਜ਼ਾਂ ਨੂੰ ਲੈ ਕੇ ਤੁਹਾਨੂੰ ਆਹ ਚੀਜ਼ਾਂ ਨੂੰ ਲੈ ਕੇ ਗੱਲ ਕਰਨੀ ਚਾਹੀਦੀ ਹੈ ਤੇ ਤੁਹਾਡੇ ਨਾਲ ਮੀਡੀਆ
ਹੁਣ ਬੰਦੇ ਨੂੰ ਕੋਈ ਇਨਸਾਫ ਨਹੀਂ ਮਿਲਿਆ। ਤਿਆਰ ਹੈ ਬਾਈ ਜੀ, ਕੋਈ ਬੋਲਦਾ ਹੀ ਨਹੀਂ, ਕੋਈ ਸੁਣਵਾਉਂਦਾ ਹੀ ਨਹੀਂ, ਕੋਈ ਨਿਊਜ਼ ਚੈਨਲ ਵਾਲਾ ਵੀ ਨਹੀਂ ਅਪਡੇਟ।
ਤੁਹਾਡੇ ਨਾਲ ਮੀਡੀਆ ਖੜਾ ਹੈ, ਤੁਹਾਡੇ ਨਾਲ ਮੀਡੀਆ ਖੜਾ ਹੈ। ਤੁਹਾਨੂੰ ਕਦੇ ਵੀ ਮੀਡੀਆ ਦੀ ਲੋੜ ਪਈ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਇਹ ਵੀ ਨੌਜਵਾਨ ਨਾਲ ਸੇਮ ਇਹੀ ਹਰਕਤ ਹੋਈ ਹੈ। ਉਹਨੇ ਉੱਥੋਂ ਦੀ ਛੱਬੀ ਤੋਂ ਰਾਈਡ ਚੱਕੀਆਂ, Nigerian ਸੀਗੀਆਂ।
ਹੁਣ ਤੁਸੀਂ ਇਹ ਜਿਹੜਾ ਆ ਤੁਹਾਨੂੰ ਦੱਸ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਠੀਕ ਹੈ ਜੀ, ਇਹ ਇਹ ਤਾਂ ਆਮ ਗੱਲ ਹੈ, ਰੋਜ਼ ਸਾਡੇ ਕੋਲ ਫੋਨ ਆਉਂਦਾ ਕਿ ਬਾਈ ਜੀ ਲੇਡੀਜ਼ ਜਿਹੜੀ ਹੈ Nigeria ਹੈਗੀ ਹੈ, ਉਹ ਬਦਤਮੀਜ਼ੀ ਕਰ ਰਹੀ ਹੈ ਕਿ ਤੂੰ ਟਾਈਮ ਸਿਰ ਨਹੀਂ ਆਇਆ, ਠੀਕ ਹੈ, ਤੂੰ ਮੁਝੇ ਜਲਦੀ ਨਹੀਂ ਚਲਾ ਰਹਾ ਗਾੜੀ।
ਹੂੰ ਹੂੰ
ਹੁਣ ਸੱਠ ਦੀ ਸਪੀਡ ਹੈ Chandigarh ਟਰਾਈ ਸਿਟੀ 'ਚ, ਠੀਕ ਹੈ ਜੀ, ਸੱਠ ਤੋਂ ਉੱਤੇ ਕਿਵੇਂ ਭਜਾਏਗਾ ਗੱਡੀ ਅਗਲਾ?
ਜੀ। ਨਹੀਂ ਤੇ ਤੇ ਤੁਸੀਂ ਕੀ ਕਹਿੰਦੇ ਆ, ਉਹਨਾਂ ਨੂੰ ਬੈਨ ਕਰ ਦੋ Nigerian ਨੂੰ ਕਿ ਹਾਂ ਵੀ ਕੋਈ ਵੀ ਜਿਹੜਾ ਰਾਈਡਰ ਹੈ ਜਾਂ ਕੋਈ ਵੀ ਡਰਾਈਵਰ ਆ ਉਹ।
ਬੋਲਦੇ ਆ ਬਾਈ ਜੀ, ਪਰ ਕੰਮ ਹੀ ਹੈ ਨਹੀਂ। ਕਹਿੰਦਾ ਬਾਈ ਜੀ ਮਰੇ ਪਏ ਆ ਯਾਰ ਵਿਚਾਰੇ, ਕਿਸ਼ਤਾਂ ਤੇ ਗੱਡੀਆਂ ਲਈਆਂ ਹੋਈਆਂ, ਵਾਈਫ ਦੀ ਜਾਂ ਭੈਣਾਂ ਦੀ ਜਾਂ ਆਪਣੀ ਮਾਵਾਂ ਦੇ ਗਹਿਣੇ ਧਰ ਧਰ ਕੇ ਕੋਲ ਉਹ ਲੋਨ ਕਰਾਏ ਹੋਏ ਗੱਡੀਆਂ ਦੇ, ਡਾਊਨ ਪੇਮੈਂਟ ਦਿੱਤੀ ਹੋਈ ਹੈ। ਜੇ ਕਿਸ਼ਤ ਜੋਗੇ ਪੈਸੇ ਗੱਡੀ ਕੰਮ ਕਿਵੇਂ ਕਰਾਂਗੇ ਦੱਸੋ?
ਜੀ। ਤੇ ਮੈਂ ਇਹੀ ਕਹਿਣਾ ਚਾਹੂੰਗਾ।
ਤੁਸੀਂ ਇਹ ਲਾ ਲਓ ਵੀ ਅੱਸੀ ਪਰਸੈਂਟ ਡਰਾਈਵਰ ਨਾ ਲੇਡੀਜ਼ ਦੀ ਸਵਾਰੀ ਦੀ ਪਿਕਅਪ ਚੱਕਣੀ ਬੰਦ ਕਰ ਗਿਆ, ਅੱਸੀ ਪਰਸੈਂਟ।
ਹੂੰ ਹੂੰ ਅੱਛਾ। ਸਿਰ
ਜਿਹੜੇ ਨਵੇਂ ਬੱਚੇ ਆ ਨਾ, ਨਵੇਂ ਬੱਚੇ ਆ ਜਿਹੜੇ ਨਵੇਂ ਜਮਾਂ ਬਿਲਕੁਲ ਜਿਹਨਾਂ ਨੂੰ ਨੌਲੇਜ ਨਹੀਂ ਹੈ, ਉਹੀ ਚੱਕ ਰਿਹਾ ਸਿਰਫ ਵੀਹ ਪਰਸੈਂਟ ਕਸਟਮਰ।
ਹੂੰ ਹੂੰ ਚਲੋ ਕੋਈ ਨਹੀਂ, ਮੈਂ ਇਸ ਨੌਜਵਾਨ ਨੂੰ ਤੁਹਾਡਾ ਨੰਬਰ ਦੇ ਦੂੰਗਾ, ਅਗਰ ਕੱਲ੍ਹ ਨੂੰ ਕੋਈ ਇਹਨੂੰ ਲੋੜ ਪੈਂਦੀ ਹੈ, ਤੁਸੀਂ ਇਹਨਾਂ ਦਾ ਸਾਥ ਦਿਓ, ਕਿਉਂਕਿ ਇਹਨਾਂ ਨੂੰ ਨਹੀਂ ਸੀ ਪਤਾ।
ਬਿਲਕੁਲ ਬਿਲਕੁਲ, ਤੁਸੀਂ ਦੱਸੋ, ਤੁਸੀਂ ਨਿਊਜ਼ ਤੇ ਜਦੋਂ ਗੱਲ ਕਰਨੀ ਹੈ ਬਾਈ ਜੀ, ਆਪਾਂ ਤਾਂ ਤਿਆਰ ਹੈ, ਸਵੇਰੇ ਕਰ ਲਓ ਭਾਵੇਂ।
ਕੋਈ ਗੱਲ ਨਹੀਂ, ਅਸੀਂ ਅ, ਤੁਹਾਡੇ ਨਾਲ ਗੱਲਬਾਤ ਕਰਾਂਗੇ ਇਸ ਟੌਪਿਕ ਤੇ ਵੀ, ਤੇ ਇਹ ਨੌਜਵਾਨ ਨੂੰ ਤੁਹਾਡਾ ਨੰਬਰ ਦੇ ਰਿਹਾ, ਅਗਰ ਕਦੇ ਵੀ ਕੋਈ ਲੋੜ ਜਾਂ ਕਿਸੇ ਡਰਾਈਵਰ ਨੂੰ ਪੈਂਦੀ ਹੈ।
ਬਿਲਕੁਲ।
ਮੈਨੂੰ ਪਤਾ ਤੁਸੀਂ ਅੱਗੇ ਵੀ ਖੜੇ ਹੁੰਦੇ ਹੋ।
ਯੂਨੀਅਨ ਦੇ ਮੈਂਬਰ ਨਹੀਂ ਬਣਦੇ। ਦੇਖੋ, ਹੁਣ ਤੁਸੀਂ ਗੱਡੀ ਲੈ ਲੈਂਦੇ ਆ, ਹੁਣ ਤੁਹਾਡੇ ਨਾਲ ਗੱਲ ਕਰ ਰਹੇ ਆ, ਕਿਸੇ ਯੂਨੀਅਨ 'ਚ ਮੈਂਬਰ ਨਹੀਂ।
ਹੂੰ ਹੂੰ
ਇਹ ਜਦੋਂ ਇਹਨਾਂ ਦੇ ਵਿਪਤਾ ਪੈਂਦੀ ਹੈ, ਫਿਰ ਇਹਨਾਂ ਨੂੰ ਯੂਨੀਅਨ ਵੀ ਯਾਦ ਆ ਜਾਂਦੀ ਹੈ, ਪ੍ਰਧਾਨ ਵੀ ਯਾਦ ਆ ਜਾਂਦਾ।
ਹੂੰ ਇਹਨਾਂ ਨੂੰ ਤਾਂ ਪਤਾ ਇਹਨਾਂ ਨੂੰ ਤਾਂ ਪਤਾ ਨਹੀਂ ਸੀ, ਤਾਂ ਮੈਂ ਕਿਹਾ ਕਿ ਮੇਰੇ ਕੋਲ ਨੰਬਰ ਹੈ ਉਹਨਾਂ ਦਾ।
ਦੱਸੋ ਹੁਣ ਤੁਸੀਂ ਦੱਸੋ।
ਕੋਈ ਗੱਲ ਨੀ, ਮੈਂ ਨੰਬਰ ਦੇ ਰਿਹਾ।
ਇਹ ਕਹਿੰਦੇ ਕਿ ਯੂਨੀਅਨ ਨੂੰ ਦੋ ਸੌ ਰੁਪਏ ਮਹੀਨਾ ਦੇਣਾ ਬਹੁਤ ਵੱਡਾ ਗੁਨਾਹ ਹੈ। ਇਹਨਾਂ ਨੂੰ ਇਹ ਨਹੀਂ ਪਤਾ ਵੀ ਯੂਨੀਅਨ ਨੇ ਜਿੱਥੇ ਕੰਮ ਆਣਾ, ਉੱਥੇ ਕਿਸੇ ਨੇ ਆਣਾ ਨਹੀਂ।
ਚਲੋ ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਤੁਹਾਡਾ ਨੰਬਰ ਦੇ ਰਿਹਾ, ਸ਼ੇਅਰ ਕਰ ਰਿਹਾ, ਤੇ ਤੁਹਾਡੇ ਨਾਲ ਇਹ ਗੱਲਬਾਤ ਕਰਾਂਗੇ ਕਿ ਕੱਲ੍ਹ ਨੂੰ ਕੋਈ ਵੀ ਦਿੱਕਤ ਜਾਂ ਕੁਝ ਵੀ ਹੁੰਦਾ ਤੇ।
ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਬਾਈ ਜੀ। ਬਾਕੀ ਵੀਡੀਓ ਜਿਹੜੀ ਤੁਸੀਂ ਨਿਊਜ਼ ਦੀ ਗੱਲ ਕਰ ਰਹੇ ਹੋ, ਜਦੋਂ ਕਹੋਗੇ, ਜਿੱਥੇ ਕਹੋਗੇ, ਕੱਲ ਭਾਵੇਂ ਕਰ ਲਓ, ਬਾਰਾਂ ਵਜੇ, ਦੋ ਵਜੇ ਕਰ ਲਓ, ਸਤਾਰਾਂ ਮਿਲ ਲਓ, ਜਿੱਥੇ ਮਰਜ਼ੀ ਹੋ, ਮੈਂ ਤਿਆਰ ਹੈ।
ਹੂੰ ਹੂੰ ਠੀਕ ਹੈ,
ਭਾਵੇਂ ਮੁੰਡੇ ਨੂੰ ਵੀ ਬੁਲਾ ਲਓ ਨਾਲ।
ਠੀਕ ਹੈ, ਠੀਕ ਹੈ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ।
ਠੀਕ ਹੈ,
ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ, ਧੰਨਵਾਦ।
ਓਕੇ। ਕਹਿਣ ਦਾ ਮਤਲਬ ਇਹੀ ਹੈ ਕਿ ਜਿਹੜੇ ਲੋਅ ਬਣੇ ਹੋਏ ਹੈ ਕਿ ਕੁੜੀਆਂ ਕਿਸੇ ਵੀ ਮੁੰਡੇ ਤੇ ਬਲੇਮ ਲਗਾ ਦਿੰਦੀਆਂ ਕਿ ਇਹਨੇ ਮੈਨੂੰ ਟੱਚ ਕੀਤਾ, ਤੇ ਉਹ ਮੁੰਡਾ ਅਰੈਸਟ ਕਰ ਦਿੱਤਾ ਜਾਂਦਾ ਹੈ। ਮੈਂ ਸਰਕਾਰ ਨਾਲ ਵੀ ਇਹ ਗੱਲ ਕਰੂੰਗਾ ਕਿ ਜਿਹੜੇ ਆ ਪਰਚੇ ਜਾਂ ਜਿਹੜੀ ਐਫ ਆਈ ਆਰ ਹੁੰਦੀਆਂ ਕੈਬ ਡਰਾਈਵਰ ਤੇ, ਪੂਰਾ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਕੀਤੀ ਜਾਵੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਸਕਦੇ।